ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਜੀ? ਸਵਾਗਤ ਹੈ ਜੀ ਆਪਣੀ ਨਵੀਂ ਵੀਡੀਓ 'ਚ। ਮੀਂਹ ਤੋਂ ਬਾਅਦ ਅੱਜ ਲੱਗੇ ਆ ਫਿਰ ਚਲਾਉਣ ਮਸ਼ੀਨ। ਹੈ ਤੇ ਗਿੱਲੀ ਹੋਈ ਹੈ ਪੈਲੀ ਉਂਝ, ਮੈਂ ਕਿਹਾ ਚੱਲ ਇੱਕ ਵਾਰੀ ਚਾਚੇ ਹੁਣੀ ਆਂਦਾ ਵੀ ਵੇਖ ਲਓ ਚਲਾ ਕੇ, ਜੇ ਸਹੀ ਚੱਲੀ ਵੱਢਦੇ ਆ, ਜੇ ਨਹੀਂ ਵੀ ਫਿਰ ਹੋਰ ਕੀ ਹਾਲ ਹੈ। ਡੈਡੀ ਫਿਰ ਲੈ ਆਇਆ ਮਸ਼ੀਨ ਇੱਧਰੋਂ, ਵੇਖਣ ਲੱਗਿਆ ਚਲਾ ਕੇ ਵੀ ਜੇ ਚੱਲ ਪਈ। ਝੋਨੇ ਵੀ ਪੱਕੇ ਪਏ ਨੇ ਸਾਰਿਆਂ ਦੇ, ਤਕਰੀਬਨ ਪੱਕ ਗਏ ਨੇ ਹੁਣ। ਸੀਜ਼ਨ ਇੱਕੋ ਦਮ ਹੀ ਭਖ ਜਾਣਾ ਹੁਣ, ਸਾਰਿਆਂ ਨੇ ਕਾਹਲੇ ਪੈ ਜਾਣਾ। ਮੀਂਹ ਤੇ ਪਿਆ ਹੀ ਬੜਾ ਮੀਂਹ ਐਤਕੀ ਐਤਕੀ ਮੀਂਹ ਨੇ ਨੁਕਸਾਨ ਬਹੁਤ ਕਰਿਆ। ਆ ਇਧਰੋਂ K S B ਵਾਲੇ ਵੀ ਆ ਗਏ ਨੇ। ਲੰਘ ਜਾ, ਲੰਘ ਜਾ। ਆ ਖੜਾ ਹੀ ਜੁੱਤਾ ਦੇਖ। ਚਲਾਓ। ਮੈਂ ਪਹਿਲਾਂ ਹੀ ਆਖਿਆ ਵੀ ਨਹੀਂ ਹਜੇ ਚੱਲਣੀ, ਗਿੱਲਾ ਬੜਾ ਹਜੇ ਥਾਂ, ਗਾਰਾ ਤੇ ਪਿਆ ਜਮਾ। ਉੱਥੇ ਹੋਵੇ ਸਲਿੱਪ। ਗਿੱਲਾ ਹੈ, ਹਜੇ ਨਹੀਂ ਦੋ ਦਿਨ ਚੱਲਣੀ ਹੈਗੀ। ਨਾ ਬਈ, ਮੁਸ਼ਕਲ ਹੈ, ਗਿੱਲਾ ਬਹੁਤ ਹੈ ਅਜੇ ਤਾਂ ਥੱਲੇ। ਸਾਨੂੰ ਐ ਵੀ ਚੱਲ ਵੇਖ ਲੈਂਦੇ ਟਰਾਈ ਕਰਕੇ, ਜੇ ਚੱਲਦੀ ਹੋਈ ਮਸ਼ੀਨ ਤੇ ਚੱਲ ਵੀ ਵੱਢ ਦਾਂਗੇ, ਪਰ ਗਿੱਲਾ ਹੀ ਬਹੁਤ ਹੈ, ਸਲਿੱਪ ਕਰੀ ਜਾਂਦੀ ਮਸ਼ੀਨ ਉੱਥੇ ਆ ਕੋ ਟਾਇਰਾਂ ਦਾ ਗਿਆ। ਮਸ਼ੀਨ ਲਿਆ ਕੇ ਹੁਣ ਚੈੱਕ ਕਰਨ ਡਏ ਨੇ ਸਾਡੇ ਵਾਲੇ, ਵੇਖੋ, ਪਹਿਲਾਂ ਨਹੀਂ ਵੇਖਿਆ ਹੈਗਾ। ਮੈਂ ਪਹਿਲਾਂ ਆਖਿਆ, ਮੈਂ ਕਿਹਾ ਗਿੱਲੀ ਹੈ ਹਜੇ ਪੈਲੀ, ਹਜੇ ਨਹੀਂ ਦੋ ਦਿਨ ਵੱਢੀ ਜਾਣੀ ਹੋਰ। ਆਂਦੇ ਚੱਲ ਕੋਈ ਨੀ, ਵੇਖ ਲੈਂਦੇ ਆ ਵਾੜ ਕੇ ਮਸ਼ੀਨ। ਮੈਂ ਠੀਕ ਹੈ ਜੀ, ਵਾੜੋ ਮਸ਼ੀਨ ਵੇਖੋ। ਉਹ ਫਿਰਦੇ ਨਹੀਂ ਹੁਣ ਵਿੱਚ ਵੜੇ। ਇਹ ਤੇ ਬਹੁਤ ਗਿੱਲਾ ਹੈ। ਕੱਢੋ ਕੱਢੋ ਬਈ ਬਾਹਰ ਹੁਣ। ਮੈਂ ਪਹਿਲਾਂ ਹੀ ਆਖਿਆ ਵੀ ਗਿੱਲਾ ਹਜੇ ਨਹੀਂ ਵੱਢੀ ਜਾਣੀ, ਮੰਨਦੇ ਨਹੀਂ ਨਾ ਹੈਗੇ।
ਬਸ। ਆਂਦੇ ਹਨ ਮਸ਼ੀਨ ਚੱਲ ਜੇਗੀ। ਆ ਵੇਖੋ ਹਾਲ। ਆ ਹਿਸਾਬ ਆ ਹਿਸਾਬ ਕਰਤਾ ਸਾਰੀ ਚ ਕਣਕ ਵੀ ਨਹੀਂ ਹੋਣੀ। ਐ ਗੋਡਾ ਗੋਡੇ ਜਿੰਨੀ ਬਹਿ ਗਈ ਉਹ। ਚਲੋ ਜੀ ਵਾਪਸ। ਹਜੇ ਤੇ ਬਹੁਤ ਗਿੱਲੀ ਹੈ, ਹਜੇ ਨਹੀਂ ਚੱਲਦੀ ਦੋ ਤਿੰਨ ਦਿਨ। ਹਜੇ ਪੈਲੀਆਂ 'ਚ ਗਾਰਾ ਬਣਿਆ ਪਿਆ ਜਮਾਂ ਹੀ। ਆ ਵੇਖੋ ਕੀ ਹਾਲ ਕਰਤਾ। ਐਵੇਂ ਜੇ ਕਿਤੇ ਸਾਰੀ ਪੈਲੀ 'ਚ ਹੋ ਜਾਏ ਤੇ ਕਣਕ ਵੀ ਨਹੀਂ ਹੋਣੀ ਦੁਬਾਰਾ ਫਿਰ। ਹੋਰ ਬਾਈ ਸਾਰੇ ਮਿੱਤਰਾਂ ਦਾ ਕੀ ਹਾਲ ਚਾਲ ਹੈ? ਬਾਕੀ ਕਮੈਂਟ ਕਰਕੇ ਜਰੂਰ ਦੱਸਿਆ ਜੇ ਕਿਹੜੇ ਕਿਹੜੇ ਏਰੀਏ 'ਚ ਚੱਲ ਪਈਆਂ ਨੇ ਮਸ਼ੀਨਾਂ ਮੀਂਹ ਤੋਂ ਬਾਅਦ। ਧੰਨਵਾਦ ਜੀ ਵਲੌਗ ਚ ਆਉਣ ਵਾਸਤੇ ਸਾਰਿਆਂ ਦਾ। ਵੀਡੀਓ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਆ ਕਰੋ ਆਪਣੇ ਵਲੌਗ ਤੇ।